ਕਿੱਥੇ? ਸਾਰੇ ਬਣਾ ਕੇ ਲਿਓ ਇਧਰੋਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਣੇ ਆਈ ਜਾਂਦਾ ਜੀ ਮੀਂਹ ਥੋੜਾ ਬਹੁਤਾ। ਹੁਣ ਮੀਂਹ ਨਾਲ ਬੂਟੇ ਦੁਬਾਰਾ ਫੇਰ ਵਧੀਆ ਚੱਲ ਪਏ ਆ। ਮੈਨੂੰ ਬਹੁਤ ਸੋਹਣੇ ਲੱਗੇ ਜੀ, ਐਤਕੀ ਵਧੀਆ ਚੱਲੇ ਆ। ਹੁਣ ਆਪਾਂ ਉਧਰਲੇ ਵਿਹੜੇ 'ਚ ਵੀ ਸਾਰੇ ਲਾਵਾਂਗੇ। ਹਾਂ, ਇਹ ਉਧਰ ਪਿਆ ਜਿਹੜਾ ਗਮਲਾ, ਉਹਦੇ ਨਾਲ ਦੇ ਹੀ ਆ। ਆਹ ਵਾਲਾ, ਜਿਹੜਾ ਆਹ ਵਾਲਾ ਬੂਟਾ ਮੈਨੂੰ ਬਹੁਤ ਪਸੰਦ ਹੈ ਜੀ। ਆਹ ਸੀ ਆਹ ਵਾਲਾ, ਬਹੁਤ ਘੈਂਟ। ਪਾਣੀ ਛੱਡਿਆ ਸੀਗਾ ਟੈਂਕੀ 'ਚ, ਨਾਲੇ ਆ ਗਿਆ ਮੀਂਹ। ਆਹ ਸਾਡੇ ਪ੍ਰਧਾਨ ਸਾਹਿਬ ਖੜੇ ਆ ਜੀ, ਭਿੱਜ ਭੁੱਜ ਕੇ ਆਏ ਆ। ਚਲੋ ਮਿਲਦੇ ਹਾਂ ਜੀ ਫਿਰ ਆਪਾਂ ਤੁਹਾਨੂੰ ਥੋੜੇ ਚਿਰ 'ਚ। ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਜੀ, ਵਧੀਆ, ਆਪਾਂ ਵਧੀਆ। ਅੱਜ ਹੋ ਗਿਆ ਜੀ ਦਿਨ, ਕੀ ਦਿਨ ਹੋ ਗਿਆ ਅੱਜ? ਬੁੱਧਵਾਰ ਆ, ਹਨਾ? ਬੁੱਧਵਾਰ ਹੈ ਜੀ ਤੇ 4 ਵੱਜ ਗਏ। ਆਪਾਂ ਚਾਹ ਚੂਹ ਪੀ ਕੇ ਹਟੇ ਸੀਗੇ। ਜਾਂਦੇ ਸੀ ਉਧਰ ਨੂੰ ਜੀ ਦੁਕਾਨ ਬੰਨੀ ਤੇ ਮੀਂਹ ਆ ਗਿਆ, ਨਾਲ ਟੈਂਕੀ 'ਚ ਪਾਣੀ ਛੱਡਿਆ ਸੀਗਾ। ਤੇ ਅੱਜ ਮੈਂ ਇੱਧਰ ਵਿਹੜੇ 'ਚ ਗਈ ਸੀ, ਬੂਟੇ ਮੈਂ ਸਾਰੇ ਵੇਖ ਲਏ, ਬਹੁਤ ਸੋਹਣੇ ਲੱਗੇ ਪਏ, ਵਧੀਆ। ਨਾਲੇ ਪਤਾ ਕੀ, ਮੀਂਹ ਪੈਣ ਨਾਲ ਸਾਰੇ ਬੂਟੇ ਦੂਜੇ ਵਾਰ ਚੱਲ ਪਏ। ਐਤਕੀ ਤਾਂ ਵੱਡੇ ਵੱਡੇ ਦਰਖਤ, ਹਰਾ ਸਾਰੇ ਦਰਖਤ ਸੁਕਾ ਤੇ ਸੀ ਗਰਮੀ ਨੇ, ਇੰਨੀ ਜ਼ਿਆਦਾ ਗਰਮੀ ਪਈ ਹੈ। ਆਵਾਜ਼ ਘੱਟ ਕਰੋ ਨਾ। ਸਹਿਜ ਆ ਬੈਠਾ, ਪੜ੍ਹੀ ਜਾਂਦਾ, ਨਾਲ ਟੀਵੀ ਲਾਈ ਬੈਠਾ। ਤੇ ਵਧੀਆ ਜੀ, ਠੀਕ ਠਾਕ ਆ। ਤੇ ਮੀਂਹ ਆਈ ਜੇ ਜਾਂਦਾ, ਸੇਕ ਜਿਹਾ ਬਣਿਆ ਪਿਆ ਬਾਹਰ ਤਾਂ ਦਹਿਮ ਜਿਹਾ, ਤੇ ਆਪਾਂ ਅੰਦਰ ਹੀ ਬੈਠੇ ਸੀ। ਏਸੀ ਵੀ ਚੱਲੀ ਜਾਂਦਾ ਤੇ ਬਾਹਰ ਵੀ ਆਪਣਾ ਆਹ ਵਾਲਾ ਖੁੱਲ੍ਹਾ ਪਿਆ ਇਸ ਤਰ੍ਹਾਂ। ਚਲੋ ਚੱਲਦੇ ਹਾਂ ਜੀ ਫਿਰ ਆਪਾਂ ਬਾਹਰ ਨੂੰ, ਕਰਦੇ ਹਾਂ ਕੰਮ ਧੰਦਾ। ਤੇ ਚਲੋ ਠੀਕ ਹੈ ਜੀ ਫਿਰ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਜੀ। ਇੰਨਾ ਮੀਂਹ ਆ ਗਿਆ ਜੀ ਆਪਣੇ ਅੱਜ ਇਸ ਤਰ੍ਹਾਂ। ਹਾਂਜੀ ਜੀ, ਇੱਕ ਗਮਲਾ ਇਹ ਰਿਹਾ ਆਪਣਾ ਤੇ ਇੱਕ ਆ ਰਿਹਾ। ਉਹ ਇੱਧਰ ਰੱਖ ਲਏ ਲਿਆ ਕੇ। ਤਿੰਨ ਕੁ ਗਮਲੇ ਇੱਥੇ ਹੀ ਆ। ਥੋੜੀਆਂ ਥੋੜੀਆਂ ਕਣੀਆਂ ਆ ਰਹੀਆਂ ਜੀ, ਥੋੜੀਆਂ ਥੋੜੀਆਂ। ਇੱਥੇ ਹੀ ਠੱਲ ਦਿਓ।
ਬਸ। ਹਾਂਜੀ, ਹੈਲੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਠੀਕ ਠਾਕ, ਵਧੀਆ? ਆਪਾਂ ਵੀ ਵਧੀਆ ਜੀ। ਸਹਿਜ ਹੋ ਗਿਆ ਰੈਡੀ, ਆਪਾਂ ਵੀ ਨਹਾ ਹਟੇ, ਪਾਠ ਕਰਦੇ ਆਂ। ਕਰੋ ਬੇਟਾ ਹੈਲੋ ਸਾਰਿਆਂ ਨਾਲ।
ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਹਿਜ ਜਾ ਰਿਹਾ ਸਕੂਲ, ਤਿਆਰ ਹੋ ਗਿਆ। ਕੱਲ੍ਹ ਛੁੱਟੀ ਮਾਰੀ ਸੀ ਸਹਿਜ ਨੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਸਵੇਰ ਦਾ ਸਮਾਂ ਹੋ ਗਿਆ
ਬਾਏ।
7:30। ਬਾਏ ਬਾਏ, ਲਵ you ਪੁੱਤ, ਬਾਏ ਬਾਏ। ਆਉਣ ਵਾਲੀ ਹੈ ਬਸ ਤੇਰੀ ਵੈਨ, ਜਾ ਵੜਾ। ਤੇ ਹੋਰ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਨਾਲ ਸਾਰੀ ਸਵੇਰ ਸੋਹਣੀ ਹੋ ਗਈ ਹੈ।
ਚੁੰਨੀ ਸੈੱਟ ਕਰਕੇ ਦੇ।
ਇੱਕ ਮਿੰਟ, ਇੱਕ ਮਿੰਟ ਜੀ, ਆਪਾਂ ਸਹਿਜ ਦੀ ਚੁੰਨੀ ਸੈੱਟ ਕਰ। ਫੜੀਂ ਪੁੱਤ ਕੈਮਰਾ, ਉਰੇ ਹੋ ਜਾ। ਆਹ ਲਾਹ ਪਹਿਲਾਂ, ਇਹ ਉਦੋਂ ਦੀ ਪਾ ਲਈ।
ਹਾਂ, ਮੈਂ ਪਹਿਲਾਂ ਹੀ ਪਾ ਲਿਆ ਅੱਜ।
ਹਾਂ।
ਆਹ ਦੇਖੋ ਜੀ, ਆਪਾਂ ਹੋ ਗਏ ਰੈਡੀ।
ਸਹਿਜ ਹੋ ਗਿਆ ਰੈਡੀ।
ਪਰ ਹਲੇ ਵੀ ਜ਼ੁਕਾਮ।
ਜ਼ੁਕਾਮ ਤਾਂ ਹਟ ਜੂਗਾ, ਕੰਨ ਹਟ ਗਿਆ ਨਾ ਪੁੱਤ। ਕੰਨ ਦਾ ਬੜਾ ਵੱਡਾ ਕੰਮ ਸੀ। ਜ਼ੁਕਾਮ ਦਾ ਪ੍ਰੋਗਰਾਮ ਤਾਂ 2-3 ਦਿਨ ਚੱਲਦਾ।
ਆ ਲੈ। ਆ ਫੜ, ਮੇਰੀ ਵੈਨ ਆ।
ਨਹੀਂ ਆਉਂਦੀ ਯਾਰ, ਸਹੀ ਤਾਂ ਕਰ।
ਟਾਈਮ ਹੋਈ ਜਾਂਦਾ ਗਾ, 20 ਹੋ ਗਏ।
ਦੇਖੋ ਜੀ ਕਿਵੇਂ ਹਨਾ ਕਾਹਲੀ ਪਈ ਜਾਂਦੀ ਹੈ ਸਹਿਜ ਨੂੰ ਜਾਣ ਦੀ। ਚੱਲ ਠੀਕ ਆ ਫਿਰ, ਬਾਏ। ਚਲੋ ਆਪਾਂ ਵੀ ਸਿਰ ਵਾਹ ਕੇ ਪਾਠ ਕਰਦੇ ਆਂ ਜੀ। ਬਾਕੀ ਵਧੀਆ ਜੀ, ਪਰਮਾਤਮਾ ਦੀ ਕਿਰਪਾ ਨਾਲ ਸੋਹਣੀ ਸਵੇਰ ਹੋ ਗਈ ਹੈ ਤੇ ਬੱਦਲ ਬੋਲਾ ਜਿਹਾ ਬਣਿਆ ਵਾ ਬਾਹਰ ਮੌਸਮ। ਆ ਗਈ ਵੈਨ। ਸਹਿਜ ਨੂੰ ਟਾਈਮ ਸਹੀ ਪਤਾ ਹੈ ਜੀ, 7:20 ਤੇ ਆ ਜਾਂਦੀ ਹੈ। ਹੁਣ 10 ਕੁ ਮਿੰਟ ਪਹਿਲਾਂ ਆਉਂਦੀ ਸਵੇਰ। ਅੱਖਾਂ ਅੱਜ ਵੀ ਸੁੱਜ ਰਹੀਆਂ ਜੀ, ਪਤਾ ਨਹੀਂ ਕੀ ਚੱਕਰ ਆ। ਨਹੀਂ ਤਾਂ ਸਾਰਾ ਦਿਨ ਨਿਗਾਹ ਲੱਗ ਰਹੀ ਹੈ, ਕੰਮ ਕਰਦੇ ਆ ਤਾਂ ਉਹ ਇਸ ਤਰ੍ਹਾਂ ਹੋ ਜਾਂਦੀ ਹੈ। ਤੇ ਚਲੋ ਠੀਕ ਹੈ ਜੀ, ਫਿਰ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਕੱਲ੍ਹ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਤੇ ਵੀਡੀਓ ਨੂੰ ਜਿਹੜੇ ਨਵੇਂ ਆ ਜੀ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਚੈਨਲ ਤੇ ਜਿਹੜੇ ਜੁੜਦੇ ਆ ਜੀ, ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਝਾੜੂ ਪੋਚਾ ਵੀ ਹੋ ਗਿਆ, ਰੋਟੀ ਬਣ ਗਈ ਹੈ। ਕੱਪੜੇ ਅੱਜ ਹੈ ਨਹੀਂ ਸੀ ਧੋਣ ਵਾਲੇ ਆਪਣੇ, ਤੇ ਬਸ ਆਪਾਂ ਸਿਰ ਵਾਹ ਕੇ ਰੋਟੀ ਖਾ ਕੇ ਚੱਲਦੇ ਦੁਕਾਨ ਵੱਲ। ਜਾਣਾ ਸੀ ਕਿਤੇ ਬਾਹਰ, ਵੇਖਦੇ ਹਾਂ ਜੇ ਕੋਈ ਸਿਸਟਮ ਬਣਿਆ ਤਾਂ ਫਿਰ ਦੱਸਾਂਗੇ, ਵਿਖਾਵਾਂਗੇ ਜੇ ਵਿਖਾਇਆ ਗਿਆ ਤਾਂ। ਨਹੀਂ ਠੀਕ ਹੈ ਜੀ, ਹੈ ਨਾ। ਤੇ ਚਲੋ ਫਿਰ ਠੀਕ ਹੈ ਜੀ, ਐਂਡ ਕਰਦੇ ਹਾਂ ਬਲੌਗ ਦਾ ਆਪਾਂ ਇੱਥੇ ਹੀ। ਤੇ ਜਿਹੜੇ ਨਵੇਂ ਜੁੜਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ ਤੇ ਭੈਣ ਨੂੰ ਆਪਦੀ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਜੀ। ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਲੋੜ ਹੈ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਐਂਡ ਤੱਕ ਵੀਡੀਓ ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਵੇਖਿਆ ਕਰੋ ਜੀ। ਠੀਕ ਹੈ ਜੀ, ਚੈਨਲ ਤੇ ਜਿਹੜੇ ਨਵੇਂ ਬਣਦੇ ਆ ਤੇ ਉਹਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਤੇ ਵੀਰਾ ਕਹਿੰਦਾ ਸੀਗਾ ਛੋਟਾ ਆਉਣ ਨੂੰ, ਪਤਾ ਨਹੀਂ ਕਿੱਦੇ ਆਊਗਾ। ਮੈਂ ਆਖਿਆ ਸੀਗਾ ਵੀ ਚੱਲ ਰਹਿਣ ਦੇ, ਆਂਹਦਾ ਨਹੀਂ ਚੱਲ ਆ ਜਾਊਂਗਾ। ਹੁਣ ਤਾਂ ਵਿਆਹ ਹੋਏ ਨੂੰ ਬਹੁਤ ਟਾਈਮ ਹੋ ਗਿਆ, ਕੋਈ ਸੰਧਾਰਿਆਂ ਦੀ ਏਡੀ ਗੱਲ ਨਹੀਂ। ਕੱਲ੍ਹ ਭਤੀਜੀ ਦਾ ਫੋਨ ਆਇਆ ਸੀ, ਉਹ ਕਹੀ ਜਾਂਦੀ ਸੀ ਭੂਆ ਅਸੀਂ ਆਵਾਂਗੇ। ਮੈਂ ਕਿਹਾ ਚੱਲ ਕੋਈ ਨਹੀਂ ਭਾਈ ਆ ਜਿਓ। ਤੇ ਬਾਕੀ ਹੈ ਨਾ ਜੀ ਕੰਮ ਧੰਦੇ ਹੁੰਦੇ ਆ, ਕਾਫੀ ਟਾਈਮ ਹੋ ਗਿਆ ਵਾਹੀ ਨਹੀਂ ਸੀ ਕਰਦੇ ਵੀਰੇ ਵਰਗੇ, ਐਤਕੀ ਵਾਹੀ ਆਪ ਕਰਨ ਲੱਗ ਗਏ। ਤੇ ਫਿਰ ਝੋਨੇ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜਿੰਨੇ ਬੰਦੇ ਹੋਣ ਉਨੇ ਕੰਮ ਵੱਧ ਜਾਂਦੇ ਆ, ਹੈ ਨਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਜੇ ਵੀਰਾ ਆਇਆ ਤਾਂ ਆਪਾਂ ਤੁਹਾਨੂੰ ਵੀਡੀਓ 'ਚ ਜ਼ਰੂਰ ਦਿਖਾਵਾਂਗੇ। ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।